ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਮੈਂ ਪਹੁੰਚਿਆ ਪਿੰਡ ਨਾ ਸੌਰੀ Talwandi sabo ਟਰੈਕਟਰ ਮੰਡੀ ਦੇ ਵਿੱਚ ਤੇ ਉਹਦੇ ਸਾਰੇ ਟਰੈਕਟਰ ਖੜੇ ਨੇ। ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ ਤੇ ਨਾਲ ਦੱਸਾਂਗੇ ਰੇਟ ਔਰ ਮਾਡਲ ਇਹਨਾਂ ਦਾ। ਸਭ ਤੋਂ ਪਹਿਲਾਂ ਟਰੈਕਟਰ ਜੀ ਆਪਣੇ ਕੋਲ ਪ੍ਰੀਤ 6549, ਇਹ ਹੈਗਾ ਜੀ 2013 ਮਾਡਲ, 2,90,000 ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਅਗਲਾ ਆ ਗਿਆ Powertrac 434 DS, ਇਹ ਹੈਗਾ ਜੀ 2014 ਮਾਡਲ, ਇਹਦੀ ਡਿਮਾਂਡ ਹੈਗਾ 2,95,000 ਰੁਪਈਆ। ਤੇ ਇਹ ਨੰਬਰ ਕਿੱਥੋਂ ਦੇ ਨੇ ਆਪਾਂ ਵੀਡੀਓ ਦੇ ਵਿੱਚ ਕੈਪਸ਼ਨ ਦੇ ਵਿੱਚ ਲਿਖ ਦਾਂਗੇ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ, ਪੰਜਾਬ ਨੰਬਰ, PB 31 number ਹੈ ਇਹਦਾ, 2019 ਮਾਡਲ, 3,85,000 ਰੁਪਈਆ ਇਹਦੀ ਟਰੈਕਟਰ ਦੀ ਜਿਹੜੀ ਡਿਮਾਂਡ ਰੱਖੀ ਗਈ ਆ ਬਾਈਆਂ ਵੱਲੋਂ। ਤੁਸੀਂ ਟਾਇਰਾਂ ਦੀ ਕੰਡੀਸ਼ਨ ਦੂਸਰਾ ਵਾਰ ਦੇਖ ਲਓ, ਚੈੱਕ ਕਰ ਲਓ, ਲਗਭਗ 80 90% ਟਾਇਰ ਪਏ ਨੇ। ਤੇ ਅਗਲਾ ਫੇਰ ਪੰਜਾਬ ਨੰਬਰ ਆ ਜੀ, 99 ਮਾਡਲ, ਫਾਰਮ ਟਰੈਕ 60, 1,80,000 ਰੁਪਏ ਦੀ ਡਿਮਾਂਡ ਆ। ਇਹਦੇ ਵੀ ਜਿਹੜੇ ਮੁੱਢਲੇ ਟਾਇਰ ਹੈਗੇ ਨੇ ਲਗਭਗ 60% ਪਏ ਨੇ, ਪਿਛਲੇ ਟਾਇਰ ਹਾਲਾਂਕਿ 20-25% ਨੇ। ਤੇ ਅਗਲਾ ਆ ਗਿਆ 855, ਇਹ ਵੀ ਪੰਜਾਬ ਨੰਬਰ ਆ, PB 25 number ਇਹਦਾ, ਮਾਡਲ ਹੈਗਾ ਜੀ 2003 ਤੇ 2,90,000 ਰੁਪਏ ਟਰੈਕਟਰ ਦੀ ਡਿਮਾਂਡ ਜਿਹੜੀ ਬਾਈਆਂ ਕੋਲ ਰੱਖੀ ਗਈ ਹੈ। ਅਗਲਾ ਟਰੈਕਟਰ ਫੇਰ ਆ ਗਿਆ 855, ਇਹ ਵੀ PB 11 Punjab number ਆ, 2016 ਦਾ ਮਾਡਲ ਆ, 3,75,000 ਰੁਪਏ ਟਰੈਕਟਰ ਦੀ ਡਿਮਾਂਡ ਜਿਹੜੀ ਬਾਈਆਂ ਨੇ ਰੱਖੀ ਹੈ। ਤੁਸੀਂ ਇਹਦੇ ਵੀ ਟਾਇਰ ਦੀ ਕੰਡੀਸ਼ਨ ਚੈੱਕ ਕਰ ਲਓ, ਮੂਹਰਲੇ ਟਾਇਰ ਬਿਲਕੁਲ ਨੁੱਕ ਨਵੇਂ ਨੇ, ਆਹ ਪਿਛਲੇ ਟਾਇਰ ਵੀ ਲਗਭਗ 70% ਖੜੇ ਨੇ। ਇਹਦੀ 3.75 ਡਿਮਾਂਡ ਹੈ ਇਹਦੀ। ਤੇ ਅਗਲਾ ਆ ਗਿਆ ਇੱਕ ਵਾਰ ਫੇਰ ਤੋਂ 855 Swaraj, ਇਹ ਹੈਗਾ ਜੀ 2000 ਮਾਡਲ, 2,65,000 ਰੁਪਏ ਟਰੈਕਟਰ ਦੀ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਆ, PB 31 number ਆ ਇਹਦਾ। ਤੇ ਅਗਲਾ ਫਿਰ ਤੋਂ ਆ ਗਿਆ 855, 2012 ਮਾਡਲ, 4,40,000 ਰੁਪਏ ਟਰੈਕਟਰ ਦੀ ਜਿਹੜੀ ਡਿਮਾਂਡ ਆ। ਜਿਹੜੇ ਟਾਇਰ ਨੇ ਪ੍ਰੈਸ਼ਰ ਸਟੀਅਰਿੰਗ ਦੇ ਟਰੈਕਟਰ ਆ ਤੇ ਜਿਹੜੇ ਚਾਰੇ ਟਾਇਰ ਨੇ ਬਿਲਕੁਲ ਨੁੱਕ ਨਵੇਂ ਟਾਇਰ ਪਾਏ ਗਏ ਨੇ। ਅਗਲਾ ਟਰੈਕਟਰ ਜੀ ਸਟੈਂਡਰਡ
ਹਾਂ ਹਾਂ, ਉਹ ਨਾਲ ਲੈ ਲੈਣਾ।
2006 ਦਾ ਮਾਡਲ ਤੇ 2,70,000 ਰੁਪਏ ਟਰੈਕਟਰ ਦੀ ਜਿਹੜੀ ਡਿਮਾਂਡ ਰੱਖੀ ਆ ਬਾਈਆਂ ਨੇ। ਇਹਦੇ ਵੀ ਟਾਇਰ ਟੂਰ ਬੜੀ ਵਧੀਆ ਸਥਿਤੀ ਦੇ ਵਿੱਚ ਪਏ ਨੇ।
ਤੈਨੂੰ ਮੈਂ
ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 750 DI RX, 2021 model, 5,75,000 ਰੁਪਏ ਡਿਮਾਂਡ। ਇਹ ਪਾਵਰ ਸਟੀਅਰਿੰਗ ਦੇ ਵਿੱਚ ਜੀ, ਸਾਈਡ ਗੇਅਰ ਆ ਤੇ ਜਿਹੜੇ ਇਹਦੇ ਟਾਇਰ ਨੇ, ਇਹਦੇ ਟਾਇਰ ਵੀ ਲਗਭਗ 80-85% ਪਏ ਨੇ। ਅਗਲਾ ਟਰੈਕਟਰ ਆ ਗਿਆ ਜੀ PB 65, Punjab number, Swaraj 855, 2015 model tractor, ਜਿਹੜੀ ਦੀ ਡਿਮਾਂਡ ਆ ਹੋਈ ਹੈ 5,25,000 ਰੁਪਈਆ। ਜਿਹੜੇ ਇਹਦੇ ਪਿਛਲੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਨੇ, ਮੁਰਲੇ ਟਾਇਰ ਵੀ 60-70% ਪਏ ਨੇ। ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ। ਤੇ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ, PB 23 number, Sonalika 750 DI, 2006 ਦਾ ਮਾਡਲ, 3,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਜਿਹੜੇ ਇਹਦੇ ਚਾਰੇ ਟਾਇਰ ਨੇ, ਬਿਲਕੁਲ ਨੁੱਕ ਨਵੇਂ ਟਾਇਰ ਪਾਏ ਗਏ ਨੇ, ਸਾਈਡ ਗੇਅਰ ਦੇ ਵਿੱਚ ਆ ਤੇ ਪਿੱਛੇ ਸਿਸਟਮ ਵਾਲਾ ਜੂ ਲੱਗਿਆ ਹੋਇਆ। ਬਾਕੀ ਗਰੀਬ ਦਿਖਾ ਦੇ ਅੰਦਰ ਤੋਂ। ਇਹ ਆਪਣਾ ਮਕੈਨੀਕਲ ਸਟੀਅਰਿੰਗ ਦੇ ਵਿੱਚ, ਪਾਵਰ ਸਟੀਅਰਿੰਗ ਦੇ ਵਿੱਚ ਨਹੀਂ ਹੈਗਾ। ਤੇ ਅਗਲਾ ਟਰੈਕਟਰ ਆ ਗਿਆ ਜੀ New Holland special edition, model 2018, ਜਿਹੜੀ ਦੀ ਡਿਮਾਂਡ ਰੱਖੀ ਗਈ ਹੈ, ਉਹ ਰੱਖੀ ਗਈ 6,70,000 ਰੁਪਏ ਬਾਈਆਂ ਵੱਲੋਂ। ਇਹਦੇ ਜਿਹੜੇ ਪਿਛਲੇ ਟਾਇਰ ਨੇ, ਉਹਨੂੰ ਲਗਭਗ 90% ਹੈਗੇ ਨੇ ਤੇ ਉੱਪਰ ਕਨੋਪੀ ਲੱਗੀ ਹੋਈ ਆ ਫਾਈਬਰ ਦੀ। ਬਾਕੀ ਮੁੱਢਲੇ ਟਾਇਰ ਵੀ ਵਧੀਆ, ਲਗਭਗ 60% ਟਾਇਰ ਪਏ ਨੇ। ਸਪੈਸ਼ਲ ਐਡੀਸ਼ਨ ਤੁਸੀਂ ਆਪਣੀ ਚੈੱਕ ਕਰ ਸਕਦੇ ਹੋ। ਹਾਂਜੀ ਵੀਰੋ, ਜਿਹੜਾ ਇਹ ਬਾਈ ਦੇ ਡੀਲਰ ਜਿਹੜੇ ਟਰੈਕਟਰ ਨੇ, ਹਾਂਜੀ ਵੀਰੋ, ਇਹ ਬਾਈ ਜਿਹੜੀ ਲੋਕੇਸ਼ਨ ਆ, ਇਹ ਤਲਵੰਡੀ ਸਾਬੋ ਮੰਡੀ ਦੇ ਵਿੱਚ ਹੀ ਆ। ਆਪਣਾ ਘੋੜੇ ਚੌਕ ਤੋਂ ਗਾਹਾਂ ਕਿਲੋਮੀਟਰ ਗਾਹਾਂ ਆ ਕੇ ਉਰੇ ਰੇਤੇ ਵਾਲੀ ਦੀ ਦੁਕਾਨ ਆ, ਉਹਦੇ ਨਾਲ ਹੀ ਬਾਈਆਂ ਦੀ ਉਰੇ ਡੀਲਰਸ਼ਿਪ ਆ ਪਿੱਛੇ ਹੀ। ਤੇ ਤੁਸੀਂ ਉਰੇ ਆ ਕੇ ਬਾਈਆਂ ਨਾਲ ਟਾਈਟ ਕਰਕੇ ਟਰੈਕਟਰ ਲਿਜਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਵੀ ਨੰਬਰ ਬਾਈ ਕਹਿੰਦਾ ਵੀ ਕਈ ਵਾਰ ਟਰੈਕਟਰ ਬੰਦੇ ਜਿਹੜੇ ਕਈ ਇਹੋ ਜਿਹੇ ਹੁੰਦੇ ਨੇ, ਟਰੈਕਟਰ ਲੈਣਾ ਨਹੀਂ ਹੁੰਦਾ, ਬੰਦੇ ਵੈਸੇ ਹੀ ਫੋਨ ਕਰਕੇ ਮਤਲਬ ਦਿਮਾਗ ਖਰਾਬ ਕਰ ਦਿੰਦੇ। ਇਹ ਤੁਸੀਂ ਉਰੇ ਆ ਕੇ ਟਰੈਕਟਰ ਲਿਜਾ ਸਕਦੇ ਹੋ। ਜੇ ਤੁਹਾਨੂੰ ਆਪਣਾ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੇ ਨੂੰ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ ਜੀ।